ਬਿਲਕੁਲ, ਪੰਜਾਬ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ ਤੇ ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ ਪੰਜਾਬ ਦੀ ਮਦਦ ਦੇ ਲਈ। ਸਾਡੇ ਨਾਲ ਗਾਇਕ Mankirt Aulakh ਨੇ, ਉਹ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਨੇ, 10 ਟਰੈਕਟਰ ਉਹ ਲੈ ਕੇ ਆਏ ਨੇ। ਇੱਕ ਤਾਂ ਹੜ੍ਹਾਂ ਦਾ ਸੰਕਟ ਤੇ
ਸਿਮਰਨ ਹੁੰਦਲ।
ਕਿਵੇਂ ਤੁਸੀਂ ਪੰਜਾਬ ਦੀ ਮਦਦ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੀ ਟੀਮ ਆ, ਰੂਪਾ ਸੁਹਾਣਾ, ਸਿਮਰਨ ਹੁੰਦਲ ਤੇ ਅਸੀਂ ਹਾਕਮ, ਮੌਂਟੀ, ਸਾਰੇ ਭਰਾ ਅਸੀਂ, ਰਵਿੰਦਰ ਖਾਲਸਾ, ਸਾਰੇ ਭਰਾ ਅਸੀਂ ਪਹੁੰਚੇ ਆ ਜੀ। ਤੇ ਅੱਜ ਅਸੀਂ ਆਪਣਾ 5 ਦਿਨ ਪਹਿਲਾਂ ਮੈਂ 5 ਕਰੋੜ ਦੀ ਸੇਵਾ ਆਪਦੀ ਝੋਲੀ, ਠੀਕ ਆ, ਆਪਣੀ ਝੋਲੀ ਪਵਾਈ ਸੀ ਸੇਵਾ। ਤੇ ਅੱਜ ਮੈਂ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਸੇਵਾ ਕਰਕੇ ਆਉਂਗਾ ਜੀ। ਤੇ 10 ਟਰੈਕਟਰਾਂ ਨਾਲ ਅਸੀਂ ਪਹੁੰਚੇ ਆ ਤੇ ਉਹ ਗਲੋਬਲ ਸਿੱਖ ਵਾਲਿਆਂ ਨੂੰ ਅਸੀਂ ਟਰੈਕਟਰ ਦਿੱਤੇ ਆ ਜੀ। ਤੇ ਉਹ ਟਰੈਕਟਰ ਇਹ ਲੋਕਾਂ ਨੂੰ, ਆਪਣੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਦੇ ਪਾਣੀ ਥੱਲੇ ਜਾਣ ਨਾਲ 6-6 ਫੁੱਟ ਰੇਤਾ ਚੜ੍ਹ ਜਾਣਾ, ਉਹ ਰੇਤਾ ਹਟਾਉਣ ਦੇ, ਆਪਦੀਆਂ ਪੈਲੀਆਂ ਸਵਾਰਨ ਦੇ ਕੰਮ ਉਹ ਟਰੈਕਟਰ ਆਉਣਗੇ ਤੇ ਆਹ ਸੇਵਾ ਕਰਕੇ ਚੱਲੇ ਆ।
ਬਿਲਕੁਲ, ਤੁਸੀਂ ਕਹਿ ਰਹੇ ਤੁਹਾਨੂੰ ਥ੍ਰੈਟ ਵੀ ਆਇਆ ਕੱਲ੍ਹ ਰਾਤ, ਕੀ ਥ੍ਰੈਟ ਆਇਆ ਤੁਹਾਨੂੰ, ਕੀ ਕਿਹਾ ਗਿਆ?
ਕੋਈ ਥ੍ਰੈਟ ਨਹੀਂ ਜੀ, ਉਹ ਬਾਬੇ ਦੀ ਮਿਹਰ ਆ ਜਿਹੜਾ ਆਇਆ ਵੀ, ਤੇ ਸਾਡੇ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ, ਤੇ ਸਾਨੂੰ ਸਾਡੇ ਸੀਐਮ ਸਾਹਿਬ, ਠੀਕ ਆ, ਸਾਡੀ ਗੌਰਮੈਂਟ ਸਾਡੇ ਨਾਲ ਆ, ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਸਾਨੂੰ ਕੋਈ ਥ੍ਰੈਟਾਂ ਥਰੂਟਾਂ ਦੀ ਪਰਵਾਹ ਨਹੀਂ, ਕੋਈ ਸਾਨੂੰ ਸੇਵਾ ਕਰਨੋਂ ਰੋਕ ਨਹੀਂ ਸਕਦਾ।
ਪਰ ਇੱਕ ਚੈਲੰਜ ਤਾਂ ਰਹਿੰਦਾ ਹੈ ਕਿ ਇੱਕ ਇੰਨੀ ਸਿਕਿਉਰਿਟੀ ਵੀ ਫਿਰ ਤੁਹਾਡੇ ਨਾਲ ਚੱਲਦੀ ਹੈ ਤੇ ਤੁਹਾਨੂੰ ਸੇਵਾ ਜੋ ਹੈ ਉਸ ਇੱਕ
ਵਾਹਿਗੁਰੂ ਨਾਲ ਹੈ ਜੀ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਵਾਹਿਗੁਰੂ ਨਾਲ ਹੈ। ਹੁਣ ਕੰਮ ਆਪਣਾ ਸੇਵਾ ਦਾ, ਆਪਾਂ ਸੇਵਾ ਕਰੀਏ।
ਠੀਕ ਹੈ, ਤੇ ਬਿਲਕੁਲ Mankirt Aulakh ਜੋ ਇੱਥੇ ਸੇਵਾ ਦੇ ਲਈ ਪਹੁੰਚੇ ਹੋਏ ਨੇ ਤੇ ਕਹਿ ਰਹੇ ਨੇ ਕਿ ਅਸੀਂ ਸੇਵਾ ਨਿਭਾ ਰਹੇ ਹਾਂ, ਵੱਡੀ ਸੇਵਾ ਪੰਜਾਬ ਦੇ ਲਈ, ਕਿਉਂਕਿ ਪੰਜਾਬ ਨੂੰ ਇਸ ਹੜ੍ਹਾਂ ਦੇ ਸੰਕਟ ਚੋਂ ਕੱਢਣਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਗੁਰਦਾਸਪੁਰ। ਬਿਲਕੁਲ, ਪੰਜਾਬ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ ਤੇ ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ ਪੰਜਾਬ ਦੀ ਮਦਦ ਦੇ ਲਈ। ਸਾਡੇ ਨਾਲ ਗਾਇਕ Mankirt Aulakh ਨੇ, ਉਹ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਨੇ, 10 ਟਰੈਕਟਰ ਉਹ ਲੈ ਕੇ ਆਏ ਨੇ। ਇੱਕ ਤਾਂ ਹੜ੍ਹਾਂ ਦਾ ਸੰਕਟ ਤੇ
ਸਿਮਰਨ ਹੁੰਦਲ।
ਕਿਵੇਂ ਤੁਸੀਂ ਪੰਜਾਬ ਦੀ ਮਦਦ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੀ ਟੀਮ ਆ, ਰੂਪਾ ਸੁਹਾਣਾ, ਸਿਮਰਨ ਹੁੰਦਲ ਤੇ ਅਸੀਂ ਹਾਕਮ, ਮੌਂਟੀ, ਸਾਰੇ ਭਰਾ ਅਸੀਂ, ਰਵਿੰਦਰ ਖਾਲਸਾ, ਸਾਰੇ ਭਰਾ ਅਸੀਂ ਪਹੁੰਚੇ ਆ ਜੀ। ਤੇ ਅੱਜ ਅਸੀਂ ਆਪਣਾ 5 ਦਿਨ ਪਹਿਲਾਂ ਮੈਂ 5 ਕਰੋੜ ਦੀ ਸੇਵਾ ਆਪਦੀ ਝੋਲੀ, ਠੀਕ ਆ, ਆਪਣੀ ਝੋਲੀ ਪਵਾਈ ਸੀ ਸੇਵਾ। ਤੇ ਅੱਜ ਮੈਂ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਸੇਵਾ ਕਰਕੇ ਆਉਂਗਾ ਜੀ। ਤੇ 10 ਟਰੈਕਟਰਾਂ ਨਾਲ ਅਸੀਂ ਪਹੁੰਚੇ ਆ ਤੇ ਉਹ ਗਲੋਬਲ ਸਿੱਖ ਵਾਲਿਆਂ ਨੂੰ ਅਸੀਂ ਟਰੈਕਟਰ ਦਿੱਤੇ ਆ ਜੀ। ਤੇ ਉਹ ਟਰੈਕਟਰ ਇਹ ਲੋਕਾਂ ਨੂੰ, ਆਪਣੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਦੇ ਪਾਣੀ ਥੱਲੇ ਜਾਣ ਨਾਲ 6-6 ਫੁੱਟ ਰੇਤਾ ਚੜ੍ਹ ਜਾਣਾ, ਉਹ ਰੇਤਾ ਹਟਾਉਣ ਦੇ, ਆਪਦੀਆਂ ਪੈਲੀਆਂ ਸਵਾਰਨ ਦੇ ਕੰਮ ਉਹ ਟਰੈਕਟਰ ਆਉਣਗੇ ਤੇ ਆਹ ਸੇਵਾ ਕਰਕੇ ਚੱਲੇ ਆ।
ਬਿਲਕੁਲ, ਤੁਸੀਂ ਕਹਿ ਰਹੇ ਤੁਹਾਨੂੰ ਥ੍ਰੈਟ ਵੀ ਆਇਆ ਕੱਲ੍ਹ ਰਾਤ, ਕੀ ਥ੍ਰੈਟ ਆਇਆ ਤੁਹਾਨੂੰ, ਕੀ ਕਿਹਾ ਗਿਆ?
ਕੋਈ ਥ੍ਰੈਟ ਨਹੀਂ ਜੀ, ਉਹ ਬਾਬੇ ਦੀ ਮਿਹਰ ਆ ਜਿਹੜਾ ਆਇਆ ਵੀ, ਤੇ ਸਾਡੇ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ, ਤੇ ਸਾਨੂੰ ਸਾਡੇ ਸੀਐਮ ਸਾਹਿਬ, ਠੀਕ ਆ, ਸਾਡੀ ਗਵਰਨਮੈਂਟ ਸਾਡੇ ਨਾਲ ਆ, ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਸਾਨੂੰ ਕੋਈ ਥ੍ਰੈਟਾਂ ਥਰੂਟਾਂ ਦੀ ਪਰਵਾਹ ਨਹੀਂ, ਕੋਈ ਸਾਨੂੰ ਸੇਵਾ ਕਰਨੋਂ ਰੋਕ ਨਹੀਂ ਸਕਦਾ।
ਪਰ ਇੱਕ ਚੈਲੰਜ ਤਾਂ ਰਹਿੰਦਾ ਹੈ ਕਿ ਇੱਕ ਇੰਨੀ ਸਿਕਿਉਰਿਟੀ ਵੀ ਫਿਰ ਤੁਹਾਡੇ ਨਾਲ ਚੱਲਦੀ ਹੈ ਤੇ ਤੁਹਾਨੂੰ ਸੇਵਾ ਜੋ ਹੈ ਉਸ ਇੱਕ
ਵਾਹਿਗੁਰੂ ਨਾਲ ਹੈ ਜੀ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਵਾਹਿਗੁਰੂ ਨਾਲ ਹੈ। ਹੁਣ ਕੰਮ ਆਪਣਾ ਸੇਵਾ ਦਾ, ਆਪਾਂ ਸੇਵਾ ਕਰੀਏ।
ਠੀਕ ਹੈ, ਤੇ ਬਿਲਕੁਲ Mankirt Aulakh ਜੋ ਇੱਥੇ ਸੇਵਾ ਦੇ ਲਈ ਪਹੁੰਚੇ ਹੋਏ ਨੇ ਤੇ ਕਹਿ ਰਹੇ ਨੇ ਕਿ ਅਸੀਂ ਸੇਵਾ ਨਿਭਾ ਰਹੇ ਹਾਂ, ਵੱਡੀ ਸੇਵਾ ਪੰਜਾਬ ਦੇ ਲਈ, ਕਿਉਂਕਿ ਪੰਜਾਬ ਨੂੰ ਇਸ ਹੜ੍ਹਾਂ ਦੇ ਸੰਕਟ ਚੋਂ ਕੱਢਣਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਗੁਰਦਾਸਪੁਰ। ਤਾਂ ਬਿਲਕੁਲ ਪੰਜਾਬ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ ਤੇ ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ ਪੰਜਾਬ ਦੀ ਮਦਦ ਦੇ ਲਈ। ਸਾਡੇ ਨਾਲ ਗਾਇਕ Mankirt Aulakh ਨੇ, ਉਹ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਨੇ, 10 ਟਰੈਕਟਰ ਉਹ ਲੈ ਕੇ ਆਏ ਨੇ। ਇੱਕ ਤਾਂ ਹੜ੍ਹਾਂ ਦਾ ਸੰਕਟ ਤੇ
ਸਿਮਰਨ ਹੁੰਦਲ।
ਕਿਵੇਂ ਤੁਸੀਂ ਪੰਜਾਬ ਦੀ ਮਦਦ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰੀ ਸਾਰੀ ਟੀਮ ਆ, ਰੂਪਾ ਸੁਹਾਣਾ, ਸਿਮਰਨ ਹੁੰਦਲ ਤੇ ਅਸੀਂ ਹਾਕਮ, ਮੌਂਟੀ, ਸਾਰੇ ਭਰਾ ਅਸੀਂ, ਰਵਿੰਦਰ ਖਾਲਸਾ, ਸਾਰੇ ਭਰਾ ਅਸੀਂ ਪਹੁੰਚੇ ਆ ਜੀ। ਤੇ ਅੱਜ ਅਸੀਂ ਆਪਣਾ 5 ਦਿਨ ਪਹਿਲਾਂ ਮੈਂ 5 ਕਰੋੜ ਦੀ ਸੇਵਾ ਆਪਦੀ ਝੋਲੀ, ਠੀਕ ਆ, ਆਪਣੀ ਝੋਲੀ ਪਵਾਈ ਸੀ ਸੇਵਾ। ਤੇ ਅੱਜ ਮੈਂ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਸੇਵਾ ਕਰਕੇ ਆਉਂਗਾ ਜੀ। ਤੇ 10 ਟਰੈਕਟਰਾਂ ਨਾਲ ਅਸੀਂ ਪਹੁੰਚੇ ਆ ਤੇ ਉਹ ਗਲੋਬਲ ਸਿੱਖ ਵਾਲਿਆਂ ਨੂੰ ਅਸੀਂ ਟਰੈਕਟਰ ਦਿੱਤੇ ਆ ਜੀ। ਤੇ ਉਹ ਟਰੈਕਟਰ ਇਹ ਲੋਕਾਂ ਨੂੰ, ਆਪਣੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਦੇ ਪਾਣੀ ਥੱਲੇ ਜਾਣ ਨਾਲ 6-6 ਫੁੱਟ ਰੇਤਾ ਚੜ੍ਹ ਜਾਣਾ, ਉਹ ਰੇਤਾ ਹਟਾਉਣ ਦੇ, ਆਪਦੀਆਂ ਪੈਲੀਆਂ ਸਵਾਰਨ ਦੇ ਕੰਮ ਉਹ ਟਰੈਕਟਰ ਆਉਣਗੇ ਤੇ ਆਹ ਸੇਵਾ ਕਰਕੇ ਚੱਲੇ।
ਬਿਲਕੁਲ, ਤੁਸੀਂ ਕਹਿ ਰਹੇ ਤੁਹਾਨੂੰ ਥ੍ਰੈਟ ਵੀ ਆਇਆ ਕੱਲ੍ਹ ਰਾਤ, ਕੀ ਥ੍ਰੈਟ ਆਇਆ ਤੁਹਾਨੂੰ, ਕੀ ਕਿਹਾ ਗਿਆ?
ਕੋਈ ਥ੍ਰੈਟ ਨਹੀਂ ਜੀ, ਉਹ ਬਾਬੇ ਦੀ ਮਿਹਰ ਆ ਜਿਹੜਾ ਆਇਆ ਵੀ, ਤੇ ਸਾਡੇ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ, ਤੇ ਸਾਨੂੰ ਸਾਡੇ ਸੀਐਮ ਸਾਹਿਬ, ਠੀਕ ਆ, ਸਾਡੀ ਗਵਰਨਮੈਂਟ ਸਾਡੇ ਨਾਲ ਆ, ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਸਾਨੂੰ ਕੋਈ ਥ੍ਰੈਟਾਂ ਥਰੂਟਾਂ ਦੀ ਪਰਵਾਹ ਨਹੀਂ, ਕੋਈ ਸਾਨੂੰ ਸੇਵਾ ਕਰਨੋਂ ਰੋਕ ਨਹੀਂ ਸਕਦਾ।
ਪਰ ਇੱਕ ਚੈਲੰਜ ਤਾਂ ਰਹਿੰਦਾ ਹੈ ਕਿ ਇੱਕ ਇੰਨੀ ਸਿਕਿਉਰਿਟੀ ਵੀ ਫਿਰ ਤੁਹਾਡੇ ਨਾਲ ਚੱਲਦੀ ਹੈ ਤੇ ਤੁਹਾਨੂੰ ਸੇਵਾ ਜੋ ਹੈ ਉਸ ਇੱਕ
ਵਾਹਿਗੁਰੂ ਨਾਲ ਹੈ ਜੀ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਵਾਹਿਗੁਰੂ ਨਾਲ ਹੈ। ਹੁਣ ਕੰਮ ਆਪਣਾ ਸੇਵਾ ਦਾ, ਆਪਾਂ ਸੇਵਾ ਕਰੀਏ।
ਠੀਕ ਹੈ, ਤੇ ਬਿਲਕੁਲ Mankirt Aulakh ਜੋ ਇੱਥੇ ਸੇਵਾ ਦੇ ਲਈ ਪਹੁੰਚੇ ਹੋਏ ਨੇ ਤੇ ਕਹਿ ਰਹੇ ਨੇ ਕਿ ਅਸੀਂ ਸੇਵਾ ਨਿਭਾ ਰਹੇ ਹਾਂ, ਵੱਡੀ ਸੇਵਾ ਪੰਜਾਬ ਦੇ ਲਈ, ਕਿਉਂਕਿ ਪੰਜਾਬ ਨੂੰ ਇਸ ਹੜ੍ਹਾਂ ਦੇ ਸੰਕਟ ਚੋਂ ਕੱਢਣਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਗੁਰਦਾਸਪੁਰ। ਤਾਂ ਬਿਲਕੁਲ ਪੰਜਾਬ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ ਤੇ ਸੈਲੀਬ੍ਰਿਟੀਜ਼ ਅੱਗੇ ਆ ਰਹੇ ਨੇ ਪੰਜਾਬ ਦੀ ਮਦਦ ਦੇ ਲਈ। ਸਾਡੇ ਨਾਲ ਗਾਇਕ Mankirt Aulakh ਨੇ, ਉਹ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਨੇ, 10 ਟਰੈਕਟਰ ਉਹ ਲੈ ਕੇ ਆਏ ਨੇ। ਇੱਕ ਤਾਂ ਹੜ੍ਹਾਂ ਦਾ ਸੰਕਟ ਤੇ
ਸਿਮਰਨ ਹੁੰਦਲ।
ਕਿਵੇਂ ਤੁਸੀਂ ਪੰਜਾਬ ਦੀ ਮਦਦ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰੀ ਸਾਰੀ ਟੀਮ ਆ, ਰੂਪਾ ਸੁਹਾਣਾ, ਸਿਮਰਨ ਹੁੰਦਲ ਤੇ ਅਸੀਂ ਹਾਕਮ, ਮੌਂਟੀ, ਸਾਰੇ ਭਰਾ ਅਸੀਂ, ਰਵਿੰਦਰ ਖਾਲਸਾ, ਸਾਰੇ ਭਰਾ ਅਸੀਂ ਪਹੁੰਚੇ ਆ ਜੀ। ਤੇ ਅੱਜ ਅਸੀਂ ਆਪਣਾ 5 ਦਿਨ ਪਹਿਲਾਂ ਮੈਂ 5 ਕਰੋੜ ਦੀ ਸੇਵਾ ਆਪਦੀ ਝੋਲੀ, ਠੀਕ ਆ, ਆਪਣੀ ਝੋਲੀ ਪਵਾਈ ਸੀ ਸੇਵਾ। ਤੇ ਅੱਜ ਮੈਂ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ ਸੇਵਾ ਕਰਕੇ ਆਉਂਗਾ ਜੀ। ਤੇ 10 ਟਰੈਕਟਰਾਂ ਨਾਲ ਅਸੀਂ ਪਹੁੰਚੇ ਹਾਂ ਤੇ ਉਹ ਗਲੋਬਲ ਸਿੱਖ ਵਾਲਿਆਂ ਨੂੰ ਅਸੀਂ ਟਰੈਕਟਰ ਦਿੱਤੇ ਆ ਜੀ। ਤੇ ਉਹ ਟਰੈਕਟਰ ਇਹ ਲੋਕਾਂ ਨੂੰ, ਆਪਣੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਦੇ ਪਾਣੀ ਥੱਲੇ ਜਾਣ ਨਾਲ 6-6 ਫੁੱਟ ਰੇਤਾ ਚੜ੍ਹ ਜਾਣਾ, ਉਹ ਰੇਤਾ ਹਟਾਉਣ ਦੇ, ਆਪਦੀਆਂ ਪੈਲੀਆਂ ਸਵਾਰਨ ਦੇ ਕੰਮ ਉਹ ਟਰੈਕਟਰ ਆਉਣਗੇ ਤੇ ਆਹ ਸੇਵਾ ਕਰਕੇ ਚੱਲੇ ਹਾਂ।
ਬਿਲਕੁਲ, ਤੁਸੀਂ ਕਹਿ ਰਹੇ ਤੁਹਾਨੂੰ ਥ੍ਰੈਟ ਵੀ ਆਇਆ ਕੱਲ੍ਹ ਰਾਤ, ਕੀ ਥ੍ਰੈਟ ਆਇਆ ਤੁਹਾਨੂੰ, ਕੀ ਕਿਹਾ ਗਿਆ?
ਕੋਈ ਥ੍ਰੈਟ ਨਹੀਂ ਜੀ, ਉਹ ਬਾਬੇ ਦੀ ਮਿਹਰ ਆ ਜਿਹੜਾ ਆਇਆ ਵੀ, ਤੇ ਸਾਡੇ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ, ਤੇ ਸਾਨੂੰ ਸਾਡੇ ਸੀਐਮ ਸਾਹਿਬ, ਠੀਕ ਆ, ਸਾਡੀ ਗੌਰਮੈਂਟ ਸਾਡੇ ਨਾਲ ਆ, ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਸਾਨੂੰ ਕੋਈ ਥ੍ਰੈਟਾਂ ਥਰੂਟਾਂ ਦੀ ਪਰਵਾਹ ਨਹੀਂ, ਕੋਈ ਸਾਨੂੰ ਸੇਵਾ ਕਰਨੋਂ ਰੋਕ ਨਹੀਂ ਸਕਦਾ।
ਪਰ ਇੱਕ ਚੈਲੰਜ ਤਾਂ ਰਹਿੰਦਾ ਹੈ ਕਿ ਇੱਕ ਇੰਨੀ ਸਿਕਿਉਰਿਟੀ ਵੀ ਫਿਰ ਤੁਹਾਡੇ ਨਾਲ ਚੱਲਦੀ ਹੈ ਤੇ ਤੁਹਾਨੂੰ ਸੇਵਾ ਜੋ ਹੈ ਉਸ ਇੱਕ
ਵਾਹਿਗੁਰੂ ਨਾਲ ਹੈ ਜੀ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਵਾਹਿਗੁਰੂ ਨਾਲ ਹੈ। ਹੁਣ ਕੰਮ ਆਪਣਾ ਸੇਵਾ ਦਾ, ਆਪਾਂ ਸੇਵਾ ਕਰੀਏ।
ਠੀਕ ਹੈ, ਤੇ ਬਿਲਕੁਲ Mankirt Aulakh ਜੋ ਇੱਥੇ ਸੇਵਾ ਦੇ ਲਈ ਪਹੁੰਚੇ ਹੋਏ ਨੇ ਤੇ ਕਹਿ ਰਹੇ ਨੇ ਕਿ ਅਸੀਂ ਸੇਵਾ ਨਿਭਾ ਰਹੇ ਹਾਂ, ਵੱਡੀ ਸੇਵਾ ਪੰਜਾਬ ਦੇ ਲਈ, ਕਿਉਂਕਿ ਪੰਜਾਬ ਨੂੰ ਇਸ ਹੜ੍ਹਾਂ ਦੇ ਸੰਕਟ ਚੋਂ ਕੱਢਣਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, ਦੈਨਿਕ ਸਵੇਰਾ, ਗੁਰਦਾਸਪੁਰ।